SAT SHREE AAKAL ji. Welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਤੇ ਹੋਪਫੁਲੀ ਤੁਸੀਂ ਆਪਣੇ ਆਪਣੇ ਪਲੇਸਿਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਅੱਜ ਦੀ ਆਪਣੀ ਬਹੁਤ ਸੋਹਣੀ ਕਲੈਕਸ਼ਨ ਆਈ ਹੈਗੀ ਤੇ ਇਹ ਰੈਡੀ ਹੋ ਕੇ ਜਾ ਰਹੀ ਹੈਗੀ। ਆਪਣੇ ਭੈਣਾਂ ਦੁਆਰਾ ਸੂਟ ਜਿਹੜੇ ਰੈਡੀ ਹੋਏ ਨੇ, ਅਸੀਂ ਤੁਹਾਨੂੰ ਉਹ ਸ਼ੋਅ ਕਰਾਂਗੇ। ਪਰ ਉਸ ਤੋਂ ਪਹਿਲਾਂ ਰਿਕੁਐਸਟ ਆ ਕਿ ਅਗਰ ਤੁਸੀਂ ਸਾਡੇ ਚੈਨਲ ਦੇ ਉੱਤੇ ਫਸਟ ਟਾਈਮ ਆਏ ਹੋ ਤੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਚਲੋ ਆਪਾਂ ਬਹੁਤੀ ਦੇਰ ਨਹੀਂ ਲਗਾਉਂਦੇ, ਤਾਂ ਆਪਾਂ ਸੂਟ ਤੁਹਾਡੇ ਅੱਗੇ ਸ਼ੋਅ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡੇ ਅੱਗੇ ਪਾਰਟੀ ਵੀਅਰ ਸੂਟ ਦਿਖਾਉਂਦੀ ਆ handwork ਦਾ। ਤੇ ਇਹ ਵਾਲਾ ਸੂਟ ਆਪਣਾ ਭੈਣ ਦੁਆਰਾ ਰੈਡੀ ਕਰਵਾਇਆ ਗਿਆ ਸੂਟ ਹੈਗਾ। ਕਿਸੇ ਨੇ ਆਪਣੇ ਵੱਲੋਂ ਫੋਟੋ ਭੇਜ ਕੇ ਸਾਨੂੰ ਸੇਮ ਐਜ it ready ਕਰਨ ਲਈ ਕਿਹਾ ਸੀ ਤੇ ਆਪਾਂ ਸੇਮ ਐਜ it ready ਕਰਕੇ ਦਿੱਤਾ ਹੈਗਾ ਜੀ। ਬਹੁਤ ਸੋਹਣਾ ਤੇ ਪਿਆਰਾ ਸੂਟ ਹੈਗਾ ਤੇ ਆਪਣੀ ਆਪਣੀ ਪਸੰਦ ਹੁੰਦੀ ਆ ਹਰ ਇੱਕ ਦੀ, ਤੇ ਆਪਾਂ ਉਸੇ ਪਸੰਦ ਦੇ ਮੁਤਾਬਕ ਹੀ ਕੰਮ ਕਰਦੇ ਹਾਂ ਜੀ। ਤੇ ਜਿਹੜਾ ਇਹ ਫੈਬਰਿਕ ਆ ਜੀ, ਉਹ ਆਪਾਂ 80 ਗ੍ਰਾਮ ਵਾਲੀ ਕਰੇਪ ਲੈਤੀ ਹੋਈ ਹੈਗੀ ਤੇ 80 ਗ੍ਰਾਮ ਵਾਲੀ ਕਰੇਪ ਦੇ ਉੱਪਰ ਆਪਾਂ ਡਾਈ ਕਰਵਾ ਕੇ ਇਹ ਵਾਲਾ ਕਲਰ, ਤੇ ਫਿਰ ਇਸ ਦੇ ਉਹ ਕਲਰ ਵੀ ਭੈਣ ਦੁਆਰਾ ਦੱਸਿਆ ਗਿਆ ਸੀਗਾ ਸਾਨੂੰ ਵੀ ਸਾਨੂੰ ਇਹੋ ਹੀ ਕਲਰ ਚਾਹੀਦਾ ਗਾ, ਤੇ ਆਪਾਂ ਉਹੀ ਕਲਰ ਸੇਮ ਡਿਟੋ ਰੈਡੀ ਕਰਵਾਇਆ। ਤੇ ਆਪਾਂ handwork ਦਾ ਡਿਜ਼ਾਈਨ ਵੀ ਮੈਂ ਭੈਣ ਦੁਆਰਾ ਆਪਣਾ ਭੇਜਿਆ ਗਿਆ ਡਿਜ਼ਾਈਨ ਸੀਗਾ ਤੇ ਅਸੀਂ ਉਸੇ ਡਿਜ਼ਾਈਨ ਨੂੰ ਹੀ ਸੇਮ ਕਰਵਾਇਆ ਹੈਗਾ। ਘੇਰੇ ਦੇ ਉੱਪਰ ਤੁਸੀਂ ਦੇਖ ਸਕਦੇ ਹੋਗੇ ਪੂਰਾ ਫੁੱਲੀ ਹੈਵੀ ਘੇਰਾ ਬਣਿਆ ਹੋਇਆ ਹੈਗਾ। ਟੋਟਲੀ handwork ਆ। ਇਹਦੇ ਵਿੱਚ ਕਿਤੇ ਵੀ ਤੁਹਾਨੂੰ ਆਰੀ ਜਾਂ ਮਸ਼ੀਨ ਦਾ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਮਿਲੇਗਾ। ਪੂਰਾ ਫੁੱਲੀ handwork ਆ ਜੀ। ਦਬਕੇ ਦਾ ਕੰਮ ਹੋਇਆ ਹੋਇਆ, ਕੱਟ ਦਾਣੇ ਦਾ ਕੰਮ ਹੋਇਆ ਹੋਇਆ ਤੇ ਆਪਣੇ ਪਰਲ ਵਰਕ ਦਾ ਹੋਇਆ ਹੋਇਆ ਹੈਗਾ। ਤੇ ਮੀਨਜ਼ ਤੁਸੀਂ ਟੋਟਲੀ handwork ਦੇ ਵਿੱਚ ਵੀ ਜਾ ਸਕਦੇ ਹੋ। ਇਸੇ ਵਰਕ ਨੂੰ ਅਗਰ ਤੁਸੀਂ ਕਹੋਗੇ ਵੀ ਅਸੀਂ ਥੋੜਾ ਘੱਟ ਪ੍ਰਾਈਸ 'ਚ ਰੈਡੀ ਕਰਨਾ, ਤਾਂ ਅਸੀਂ ਤੁਹਾਨੂੰ ਸੈਮੀ ਦੇ ਵਿੱਚ ਕਰਕੇ ਵੀ ਦੇਵਾਂਗੇ। ਸੈਮੀ 'ਚ ਕੀ ਹੁੰਦਾ ਜੀ, ਆਪਾਂ ਆਰੀ ਦਾ ਕੰਮ ਜ਼ਿਆਦਾ ਕਰ ਦਿੰਦੇ ਹਾਂ ਤੇ ਆਪਾਂ ਹੈਂਡ ਦੇ ਨਾਲ ਟੱਚ ਦੇ ਦਿੰਦੇ ਹੈਗੇ। ਇਹ ਘੇਰੇ ਦਾ ਕੰਮ ਆ ਗਿਆ, ਤੁਸੀਂ ਦੇਖ ਲਿਆ। ਇਹ ਵਾਲਾ ਨੈਕ ਦਾ ਕੰਮ ਆ ਗਿਆ, ਪੂਰਾ ਫੁੱਲੀ ਹੈਵੀ ਨੈਕ ਬਣੀ ਹੋਈ ਹੈਗੀ ਸਾਰਾ। ਤੇ ਇਹ ਬਟਨਸ ਵਗੈਰਾ ਆਪਾਂ ਵੈਸੇ ਲਗਾ ਦਿੱਤੇ ਨੇ ਡੈਕੋਰੇਸ਼ਨ ਲਈ, ਸੋਹਣੇ ਲੱਗਣ ਦੇ ਲਈ। ਤੇ ਇਸ ਤਰ੍ਹਾਂ ਇਹ ਸਾਰਾ ਨੈਕ ਦਾ ਕੰਮ ਆ। ਤੇ ਨੈਕ ਵੀ ਕਾਫੀ ਮੀਨਸ ਲੰਬੇ ਤੱਕ ਆਪਾਂ ਕੀਤੀ ਹੈਗੀ, ਕਮਰ ਤੱਕ। ਤੇ ਇਸ ਤੋਂ ਬਿਨਾਂ ਇਹ ਆ ਗਿਆ ਜੀ ਬਾਜੂ ਦਾ ਡਿਜ਼ਾਈਨ। ਥੋੜੀ ਥੋੜੀ ਆਪਾਂ ਲੇਸ ਦੀ ਵੀ ਫਿਨਿਸ਼ਿੰਗ ਦਿੱਤੀ ਹੈਗੀ ਤੇ ਕੰਮ ਤੁਹਾਨੂੰ ਦਿਖ ਹੀ ਰਿਹਾ ਹੋਏਗਾ ਪ੍ਰੋਪਰ ਸਿੱਪੀ ਦਾ। ਦੇਖੋ ਤੁਸੀਂ ਕੰਮ ਆ ਹਨਾ, ਪਰਲ ਵਰਕ ਹੋਇਆ ਹੋਇਆ, ਕੱਟ ਦਾਣਾ ਹੋਇਆ ਹੋਇਆ ਤੇ ਕਿੰਨਾ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ ਹੋਇਆ ਹੈਗਾ। ਬਿਲਕੁਲ ਵੀ ਤੁਹਾਨੂੰ ਵਰਕ ਦੀ ਪੂਰੀ ਇਸ ਤਰ੍ਹਾਂ ਫਿਨਿਸ਼ਿੰਗ ਦਿਖ ਰਹੀ ਹੋਏਗੀ। ਸੋਹਣਾ ਸੂਟ ਬਣਿਆ ਜੀ ਬਹੁਤ ਜ਼ਿਆਦਾ। ਤੇ ਇਸ ਤਰ੍ਹਾਂ ਦੋਨੋਂ ਬਾਜੂ ਦੇ ਉੱਪਰ ਹੈਗਾ, ਨੈਕ ਦੇ ਉੱਪਰ ਆ ਗਿਆ, ਘੇਰੇ ਤੇ ਆ ਗਿਆ ਤੇ ਈਵਨ ਕਿ ਬੈਕ ਤੇ ਵੀ ਆ ਗਿਆ ਜੀ। ਤੇ ਉਹਨਾਂ ਦੁਆਰਾ ਬੈਕ ਤੇ ਵੀ ਕੰਮ ਕਰਵਾਇਆ ਗਿਆ। ਤੁਸੀਂ ਬੈਕ ਤੇ ਨਹੀਂ ਕਰਵਾਉਣਾ ਹੋਊਗਾ ਤਾਂ ਫਿਰ ਤੁਹਾਨੂੰ ਪ੍ਰਾਈਸ ਜਿਹੜੇ ਘੱਟ ਜਾਣਗੇ। ਤੇ ਇਸ ਤਰ੍ਹਾਂ ਇਹ ਬੈਕ ਤੇ ਵੀ ਇਹਨਾਂ ਨੇ ਕੰਮ ਕਰਵਾਇਆ ਹੋਇਆ।
ਕਲਰ ਆ ਜੀ ਜਿਹੜਾ ਇਹਦਾ ਪਰਪਲ ਫਾਲਸਾ ਜਿਹਾ ਕਲਰ ਹੈਗਾ, ਪ੍ਰੋਪਰ ਨਾ ਹੀ ਤਾਂ ਪਰਪਲ ਕਲਰ ਆ ਤੇ ਨਾ ਹੀ ਫਾਲਸਾ ਕਲਰ ਆ, ਮਿਕਸ ਜਿਹਾ ਕਲਰ ਹੈਗਾ। ਦੇਖੋ ਜੀ, ਲੁੱਕ ਦੇਖੋ ਸੂਟ ਦੀ ਕਿੰਨੀ ਸੋਹਣੀ ਆਉਂਦੀ ਆ। ਤੇ ਇਹਨੂੰ ਤੁਸੀਂ ਪਿਓਰ ਕਰੇਪ ਵਿੱਚ ਵੀ ਕਰਵਾ ਸਕਦੇ ਹੋ, ਉਹਦੇ ਨਾਲ ਪ੍ਰਾਈਸ ਆ ਜਿਹੜੇ ਉਸ ਤੋਂ ਵੀ ਮੀਨਜ਼ ਡਬਲ ਹੋ ਜਾਣਗੇ, ਬਹੁਤ ਜ਼ਿਆਦਾ ਵੱਧ ਜਾਣਗੇ। ਤੇ ਇਹ ਵਾਲਾ ਜੀ ਦੁਪੱਟਾ ਗਾ, ਅਸੀਂ ਲਾਈਟ ਦੀ ਰੋਸ਼ਨੀ ਵਿੱਚ ਵੀਡੀਓ ਬਣਾ ਰਹੇ ਹਾਂਗਾ, ਡੇ ਟਾਈਮ ਨਹੀਂ ਹੈਗਾਗਾ, ਤਾਂ ਮੇ ਵੀ ਥੋੜਾ ਬਹੁਤਾ ਕਲਰ ਤੁਹਾਨੂੰ ਲੱਗ ਰਿਹਾ ਹੋਏਗਾ 19 21 ਦਾ, ਪਰ ਇਹ ਬਿਲਕੁਲ ਸੇਮ ਜਿਹੜਾ ਕਲਰ ਹੈਗਾ ਦੁਪੱਟੇ ਦਾ ਹੋਇਆ। ਤੁਹਾਨੂੰ ਵੀ ਪਤਾ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕਰਵਾਇਆ ਇਹਦੇ ਨਾਲ, ਤੇ ਪਿਓਰ ਦੇ ਉੱਤੇ ਜਮਾ ਸੇਮ ਕਲਰ ਆਉਂਦਾ ਜੀ ਦੁਪੱਟੇ ਦਾ। ਦੇਖੋ, ਫੋਰ ਸਾਈਡ ਦੇ ਉੱਤੇ ਆਪਾਂ ਇਸ ਤਰ੍ਹਾਂ ਚੰਪਾ ਲੇਸ, ਫਿਰ ਪਰਲ ਵਾਲੀ ਲੇਸ ਤੇ ਫਿਰ ਆਪਾਂ ਗੋਟਾ ਪੱਤੀ ਕੱਢ ਕੇ ਇਸ ਤਰ੍ਹਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਚਾਰੋਂ ਸਾਈਡ ਆਪਾਂ ਇਸ ਤਰ੍ਹਾਂ ਗੋਟੇ ਵਾਲੀ ਮੀਨਜ਼ ਫਿਨਿਸ਼ਿੰਗ ਦੇ ਕੇ ਸੂਟ ਨੂੰ ਹੋਰ ਵੀ ਵਧੀਆ ਬਣਾਇਆ ਹੈਗਾ। ਤੇ 2.5 ਮੀਟਰ ਦਾ ਆਪਾਂ ਪਿਓਰ ਔਰਗੈਂਜ਼ਾ ਦਾ ਇਹ ਵਾਲਾ ਦੁਪੱਟਾ ਲਿਆ ਹੈਗਾ। ਬਾਕੀ ਲੇਸ ਲਗਾਉਣ ਦੀ ਵੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਜੀ, ਹਨਾ, ਵੀ ਕਈ ਵਾਰ ਐ ਹੁੰਦਾ ਆਪਾਂ ਲੇਸ ਦੀ ਵੀ ਬਿਲਕੁਲ ਹੀ ਐ ਬੁਰੀ ਜੀ ਲੱਗਦੀ ਆ, ਤਾਂ ਤੁਸੀਂ ਲੇਸ ਦੀ ਫਿਨਿਸ਼ਿੰਗ ਵੀ ਵਧੀਆ ਚੈੱਕ ਕਰ ਸਕਦੇ ਹੋ। ਪੂਰਾ ਵਧੀਆ ਕੰਮ ਆ ਜੀ, ਇੱਕ ਨੰਬਰ ਕੰਮ ਮਿਲੇਗਾ ਤੁਹਾਨੂੰ। ਤੁਸੀਂ ਆਪਣੀ ਪਸੰਦ ਦਾ ਸਾਨੂੰ ਕੋਈ ਵੀ ਡਿਜ਼ਾਈਨ handwork ਦੇ ਵਿੱਚ, ਸੈਮੀ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਸਾਨੂੰ ਮਰਜ਼ੀ ਭੇਜ ਕੇ ਫੋਟੋ ਆਪਣਾ ਸੂਟ ਬਣਵਾ ਸਕਦੇ ਹੋ, ਜਾਂ ਫਿਰ ਸਾਡਾ ਇੰਸਟਾਗ੍ਰਾਮ ਦਾ ਲਿੰਕ ਆ ਜੀ ਆਪਣਾ kasidakari Designer Studio, ਤਾਂ ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰ ਸਕਦੇ ਹੋ, ਤੁਹਾਨੂੰ ਸਾਰੇ ਸੂਟਾਂ ਦੇ ਡਿਜ਼ਾਈਨ ਜਿਹੜੇ ਉਹ ਮਿਲ ਜਾਣਗੇ। ਇਹ ਜੀ ਆਪਣਾ ਖਾਦੀ ਕਾਟਨ ਹੀ ਕਹਿ ਸਕਦੇ ਇਹਨੂੰ ਤੁਸੀਂ। ਇਸ ਸਾਲ ਬੜੀ ਜੂਟ ਖਾਦੀ ਕਾਟਨ ਜੀ ਆਈ ਹੈ ਟ੍ਰੈਂਡ ਦੇ ਵਿੱਚ ਇਹ ਵਾਲਾ ਫੈਬਰਿਕ। ਇਹਦੇ ਵਿੱਚ ਆਪਣੇ ਕੋਲ ਬਹੁਤ ਸਾਰੇ ਪ੍ਰਿੰਟ ਹੈਗੇ ਨੇਗੇ ਤੇ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ, ਬਟ ਇਹ ਵਾਲੇ ਸੂਟ ਚਲੋ ਕਿਸੇ ਨੇ ਸਟਿਚ ਕਰਵਾਏ ਸੀ ਤਾਂ ਸਾਨੂੰ ਅਸੀਂ ਤੁਹਾਡੇ ਨਾਲ ਸ਼ੋਅ ਕਰੀਏ ਸੀ, ਹਨਾ। ਤੇ ਇਹ ਦੇਖੋ ਜੀ, ਸੂਟ ਦੀ ਡਿਜ਼ਾਈਨਿੰਗ ਦੇਖੋ ਜੀ। ਫੈਬਰਿਕ ਬਾਰੇ ਤੁਹਾਨੂੰ ਦੱਸਤਾ ਵੀ ਜਿਹੜਾ ਖਾਦੀ ਕਾਟਨ ਹੁੰਦੀ ਹੈ ਜੂਟ ਵਾਲੀ, ਉਹ ਵਾਲੀ ਇਹ ਕਾਟਨ ਹੈਗੀ। ਇਦਾਂ ਨਹੀਂ ਹੈਗਾ ਵੀ ਹਾਰਡ ਹੈ, ਸੌਫਟ ਦੇ ਵਿੱਚ ਫੈਬਰਿਕ ਆ, ਬਟ ਆਪਾਂ ਨੂੰ ਇਹਦੇ ਥੱਲੇ ਲਾਈਨਿੰਗ ਦੀ ਨੀਡ ਪਈ ਸੀਗੀ, ਇਸ ਕਰਕੇ ਆਪਾਂ ਲਾਈਨਿੰਗ ਲਗਾਈ ਹੈਗੀ। ਬਹੁਤ ਸੋਹਣਾ ਮਸਟਰਡ ਯੈਲੋ ਜਿਹਾ ਇਹਦਾ ਕਲਰ ਆ, ਪ੍ਰਿੰਟਡ ਸੂਟ ਆ ਇਹ ਆਲ ਓਵਰ। ਤੇ ਇਹਦੇ ਉੱਪਰ ਤੁਸੀਂ ਦੇਖੋਗੇ ਨੈਕ ਦੇ ਉੱਪਰ ਆਪਾਂ ਕਾਲਰ ਸਟਾਈਲ ਕੀਤਾਗਾ, ਵੀ ਨੈਕ ਦੇ ਵਿੱਚ ਆਪਾਂ ਕਾਲਰ ਸਟਾਈਲ ਕੀਤਾਗਾ। ਤੇ ਇਸੇ ਤਰ੍ਹਾਂ ਹੀ ਫਿਰ ਆਪਾਂ ਬਾਜੂ ਦੇ ਉੱਪਰ ਪਾਕਿਸਤਾਨੀ ਸਟਾਈਲ ਦੀ ਬਾਜੂ ਬਣਾਈ ਆ, ਪਰ ਆਪਾਂ ਪਹਿਲਾਂ ਫੈਬਰਿਕ ਲਗਾ ਕੇ, ਹਨਾ, ਇਨਸਰਟ ਕੀਤਾ ਫੈਬਰਿਕ ਤੇ ਫਿਰ ਆਪਾਂ ਲੇਸ ਦੀ ਮੀਨਜ਼ ਫਿਨਿਸ਼ਿੰਗ ਦਿੱਤੀ ਹੈ, ਤਾਂ ਕਿ ਇਹਦੀ ਲੁੱਕ ਆ ਜਿਹੜੀ ਐਮਬ੍ਰੋਇਡਰੀ ਵਾਲੀ ਆ ਜਾਵੇ, ਕਢਾਈ ਵਾਲੀ ਆ ਜਾਏ, ਬਹੁਤ ਸੋਹਣੀ ਲੱਗਦੀ ਹੈ ਇਸ ਤਰ੍ਹਾਂ ਲੁੱਕ ਜੀ। ਤੇ ਫਿਰ ਤੁਸੀਂ ਘੇਰੇ ਤੇ ਦੇਖੋ ਤਾਂ ਆਪਾਂ ਘੇਰੇ ਦੇ ਉੱਪਰ ਵੀ ਆਪਾਂ ਇਸੇ ਤਰ੍ਹਾਂ ਹੀ ਪਹਿਲਾਂ ਫੈਬਰਿਕ ਇਨਸਰਟ ਕਰਕੇ ਫਿਰ ਆਪਾਂ ਲੇਸ ਦੇ ਨਾਲ ਇਸ ਦਾ ਡਿਜ਼ਾਈਨ ਬਣਾਇਆ ਗਾ।
ਤੇ ਇਹਨੂੰ ਆਪਾਂ ਰੈਡੀ ਕੀਤਾ ਸਿੰਪਲ ਪਲਾਜੋ ਦੇ ਨਾਲ ਜੀ। ਆਲ ਓਵਰ ਸੂਟ ਆ, ਤੁਸੀਂ ਸਲਵਾਰ ਬਣਾ ਸਕਦੇ ਹੋ ਜਿਹੜਾ ਵੀ ਤੁਹਾਨੂੰ ਪਲਾਜੋ ਪਸੰਦ ਆ, ਪਾਕਿਸਤਾਨੀ ਸਲਵਾਰ ਪਸੰਦ ਆ, ਫਰਸ਼ੀ ਸਲਵਾਰ ਪਸੰਦ ਆ, ਤੁਸੀਂ ਉਸ ਤਰ੍ਹਾਂ ਦਾ ਰੈਡੀ ਕਰਵਾ ਸਕਦੇ ਹੋ। ਮੀਨਜ਼ ਇਹ ਤੁਹਾਨੂੰ ਦਿਖਾਉਣ ਦਾ ਮਕਸਦ ਇਹ ਹੈ ਜੀ ਵੀ ਲੇਸਿਸ ਵਗੈਰਾ ਦੁਆਰਾ ਆਪਾਂ ਸੂਟਾਂ ਦੀ ਲੁੱਕ ਆ ਜਿਹੜੀ ਆਪਾਂ ਟੋਟਲੀ ਚੇਂਜ ਕਰ ਸਕਦੇ ਹਾਂਗੇ। ਬਹੁਤ ਸੋਹਣਾ ਪਰਲ ਵਰਕ ਹੋਇਆ ਹੋਇਆ ਜੀ, ਇਹਦੇ ਉੱਤੇ ਵੀ ਕੱਟ ਦਾਣੇ ਦਾ ਵਰਕ ਹੋਇਆ ਹੋਇਆ ਹੈਗਾ। ਕਾਲਰ ਮੀਨਜ਼ ਆਪਾਂ ਸਿੰਪਲ ਨਹੀਂ ਲਗਾਏ ਹੋਏ। ਠੀਕ ਹੈ ਜੀ। ਹੁਣ ਆਪਾਂ ਅਗਲਾ ਸੂਟ ਤੁਹਾਨੂੰ ਸ਼ੋਅ ਕਰਦੇ ਹਾਂ। ਤੇ ਸ਼ਿਪਿੰਗ ਦੀ ਤੁਸੀਂ ਟੈਨਸ਼ਨ ਨਾ ਲਿਆ ਕਰੋ। ਲਾਸਟ ਵੀਕ ਥੋੜਾ ਜਿਹਾ ਮੀਨਸ ਆ ਗਿਆ ਸੀਗਾ, ਮੀਨ ਜਦੋਂ ਆਪਣਾ ਥੋੜਾ ਮਾਹੌਲ ਇਦਾਂ ਦਾ ਸੀਗਾ ਪੰਜਾਬ ਦਾ। ਅਦਰਵਾਈਜ਼ ਤੁਹਾਨੂੰ 3 ਡੇਜ਼ ਦੇ ਵਿੱਚ ਤੁਹਾਨੂੰ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਮਿਲ ਜੇਗਾ। ਮੀਨਸ ਜਦੋਂ ਵੀ ਤੁਸੀਂ ਸੂਟ ਆਰਡਰ ਕਰੋਗੇ, ਤੁਸੀਂ ਸਾਡੇ ਤੋਂ ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਦੋਨੋਂ ਤਰ੍ਹਾਂ ਦਾ ਸੂਟ ਹੈ ਜਿਹੜਾ ਉਹ ਆਰਡਰ ਕਰ ਸਕਦੇ ਹੋਗੇ। ਤੇ ਜਿਹੜੇ ਸ਼ਿਪਿੰਗ ਚਾਰजेस ਹੋਣਗੇ ਜੀ, ਉਹ ਇਸੇ ਸੂਟਾਂ ਦੇ ਵਿੱਚ ਇਨਕਲੂਡ ਹੁੰਦੇ ਨੇ। ਸ਼ਿਪਿੰਗ ਸਾਡੀ ਐਕਸਟਰਾ ਕੋਈ ਨਹੀਂ ਹੁੰਦੀ ਇਸ ਤੋਂ ਬਿਨਾਂ। ਤੇ ਜਿਹੜਾ handwork ਵਾਲਾ ਸੂਟ ਆ ਜੀ, ਉਹਦੇ ਮੈਂ ਪ੍ਰਾਈਸ ਨਹੀਂ ਸ਼ੋਅ ਕਰੂੰਗੀ। ਅਗਰ ਤੁਸੀਂ ਸੇਮ ਬਣਵਾਉਣਾ ਚਾਹੁੰਦੇ ਤਾਂ ਤੁਸੀਂ ਮੈਨੂੰ ਫੋਨ ਦੇ ਉੱਤੇ, WhatsApp ਤੇ ਉੱਤੇ ਇੱਕ ਨੰਬਰ ਜਿਹੜਾ ਤੇ ਉੱਤੇ ਤੁਸੀਂ ਸਾਨੂੰ ਦੱਸ ਸਕਦੇ ਹੋ, ਪੁੱਛ ਸਕਦੇ ਹੋ। ਉਹਦਾ ਰੀਜ਼ਨ ਇਹ ਹੈ ਜੀ ਕਿਉਂਕਿ ਤੁਸੀਂ ਫੈਬਰਿਕ ਕਿਹੜਾ ਲਗਾਉਣੇ ਹੋ ਤੇ ਪਲੱਸ ਜਿਹੜਾ ਵਰਕ ਹੈਗਾ ਤੁਸੀਂ ਫਰੰਟ ਜਾਂ ਬੈਕ ਜਾਂ ਕੱਲਾ ਨੈਕ ਤੇ ਕਰਵਾਉਣਾ ਚਾਹੁੰਦੇ ਆ, ਤਾਂ ਉਹਦੇ ਅਕੋਰਡਿੰਗ ਤੁਹਾਨੂੰ ਪ੍ਰਾਈਸ ਅਸੀਂ ਦੱਸ ਦੇਵਾਂਗੇ। ਤੇ ਇਹ ਵਾਲਾ ਜੀ ਸੂਟ ਆ ਜਿਹੜਾ 100% ਕਾਟਨ ਦਾ ਸੂਟ ਆ ਤੇ ਇਹ ਟਿਸਟਾ ਬ੍ਰਾਂਡ ਦੀ ਕਾਟਨ ਆ, 100% ਕਾਟਨ ਆ ਜੀ ਇਹ। ਤੇ ਇਹ ਹੁਣ ਸੂਟ ਤੁਹਾਨੂੰ ਅਸੀਂ ਦਿਖਾ ਵੀ ਦੇਵਾਂਗੇ, ਸਟੈਂਪਿੰਗ ਵੀ ਦਿਖਾ ਦਾਂਗੇ ਸੂਟ ਦੀ ਹੋਈ ਵੀ। ਤੇ ਇਹ ਆਪਾਂ ਅੱਜ ਦੇ ਸਟਾਈਲ ਦਾ, ਜਿਵੇਂ ਗੋਲ ਘੇਰੇ ਦਾ ਸੂਟ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈਗਾ, ਕੁੜਤੀ ਸਟਾਈਲ ਵੀ ਆਪਾਂ ਪਲਾਜੋ ਦੇ ਨਾਲ ਜਾਂ ਸਟ੍ਰੇਟ ਪਾਕਿਸਤਾਨੀ ਸਲਵਾਰ ਦੇ ਨਾਲ ਪਾ ਰਹੇ ਹੈਗੇ, ਤੇ ਉਸ ਤਰ੍ਹਾਂ ਜੀ ਫੈਬਰਿਕ ਦਾ ਤੁਹਾਨੂੰ ਦੱਸ ਦਈਏ ਵੀ ਇਹ ਕ੍ਰਸ਼ ਕਾਟਨ ਆ ਗਈ। ਤੁਹਾਨੂੰ ਸ਼ਾਇਦ ਦਿਖਦੇ ਹੋਣ ਹਲਕੇ ਹਲਕੇ ਦੇ ਵਿੱਚ ਵੱਟ ਜੇ ਹੁੰਦੇ ਆ, ਤੇ ਇਹਨੂੰ ਨਾ ਪ੍ਰੈਸ ਕਰਨ ਦੀ ਵੀ ਲੋੜ ਨਹੀਂ ਪੈਂਦੀ ਇਸ ਫੈਬਰਿਕ ਨੂੰ, ਤੁਸੀਂ ਐਜ਼ it ਹੀ ਇਹਨੂੰ ਪਾਉਂਗੇ। ਪਹਿਲੀ ਗੱਲ ਤਾਂ ਇਹਦੇ ਵਿੱਚ ਵਲ ਐਕਸਟਰਾ ਹੋਰ ਪੈਣਗੇ ਹੀ ਨਹੀਂ। ਤੇ ਨਾਲੇ ਇਹਦੇ ਦੇਖੋ ਬੈਨੀਫਿਟ ਬਹੁਤ ਨੇ। ਇੱਕ ਤਾਂ 100% ਕਾਟਨ ਹੈ ਇਹ, ਦੂਸਰਾ ਇਹ ਫੈਬਰਿਕ ਜਿਹੜਾ ਮਿਲੂਗਾ ਇਸ ਨੂੰ ਬ੍ਰਾਂਡ ਦਾ ਫੈਬਰਿਕ ਮਿਲੂਗਾ ਤੇ ਇਸ ਦੇ ਵਿੱਚ ਕੋਈ ਇਹਦਾ ਕਲਰ ਨਹੀਂ ਜਾਏਗਾ, ਮੀਨਜ਼ ਇਸ ਚੀਜ਼ ਦੀ ਗਾਰੰਟੀ ਹੋਏਗੀ, ਕੋਈ ਇਹਦੇ ਤੇ ਲਿੰਟ ਵਗੈਰਾ ਦੀ ਪ੍ਰੋਬਲਮ ਨਹੀਂ ਆਏਗੀ, ਕੋਈ ਛਿੱਜਣ ਦੀ ਪ੍ਰੋਬਲਮ ਨਹੀਂ ਆਏਗੀ। ਤੇ ਉਸ ਤੋਂ ਬਿਨਾਂ ਆਪਾਂ ਨੂੰ ਇਹਦੇ ਤੇ ਜਿਵੇਂ ਹੁਣ ਸਮਰ ਦੇ ਵਿੱਚ ਆਪਾਂ ਸੂਟ ਬਣਾਉਣੇ ਆ, ਪਰ ਆਪਾਂ ਨੂੰ ਹਰ ਵਾਰ ਪਾਉਣ ਵੇਲੇ ਪ੍ਰੈਸ ਕਰਨਾ ਪੈਂਦਾ, ਤੇ ਇਹ ਸੂਟ ਤੁਹਾਨੂੰ ਬਿਨਾਂ ਪ੍ਰੈਸ ਤੋਂ ਤੁਸੀਂ ਆਰਾਮ ਨਾਲ ਪਾ ਸਕਦੇ ਹੋ, ਤੁਹਾਨੂੰ ਪ੍ਰੈਸ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ। ਤੇ ਇਹਦਾ ਜਿਹੜਾ ਕਲਰ ਹੈਗਾ ਉਹ ਚੈਰੀ ਜਿਹਾ ਕਲਰ ਹੈਗਾ, ਮੀਨਸ ਨਾ ਹੀ ਤਾਂ ਬਰਾਊਨ ਦੇ ਵਿੱਚ ਆਂਦਾ, ਨਾ ਹੀ ਮਹਿਰੂਨ ਦੇ ਵਿੱਚ ਆਂਦਾ ਕਲਰ। ਨੈਕ ਡਿਜ਼ਾਈਨਿੰਗ ਬਣਾਈ ਹੋਈ ਆ ਅਸੀਂ ਲੇਸ ਦੇ ਨਾਲ, ਤੇ ਆਪਾਂ ਬਾਜੂ ਦੇ ਉੱਤੇ ਬਹੁਤ ਸੋਹਣੀ ਸਟਾਈਲਿੰਗ ਕੀਤੀ ਆ, ਦੇਖੋਗੇ ਤੁਸੀਂ ਇਸ ਤਰ੍ਹਾਂ, ਕਿਉਂਕਿ ਆਪਣੀ ਬਾਟਮ ਆ ਜਿਹੜੀ ਉਹ ਵੀ ਇਸੇ ਸਟਾਈਲ ਦੀ ਆ। ਤੁਹਾਨੂੰ ਵੀ ਪਤਾ ਵੀ ਅੱਜ ਕੱਲ ਇਸ ਤਰ੍ਹਾਂ ਦੇ ਪਲਾਜੋ ਸਲਵਾਰ ਬਹੁਤ ਟ੍ਰੈਂਡ ਦੇ ਵਿੱਚ ਨੇ ਤੇ ਆਪਣੇ ਕੋਲ ਇਹ ਚੀਜ਼ਾਂ ਅਵੇਲੇਬਲ ਨੇ। ਚਾਹੇ ਤੁਸੀਂ ਅਬਲੀਕ ਵਰਕ ਦੇ ਵਿੱਚ ਲੈ ਸਕਦੇ ਹੋ ਤੇ ਚਾਹੇ ਤੁਸੀਂ ਇਸ ਤਰ੍ਹਾਂ ਪਿੰਟੈਕਸ ਦੇ ਵਿੱਚ ਵੀ ਲੈ ਸਕਦੇ ਹੋ। ਇਹ ਬਾਜੂ ਦਾ ਸਟਾਈਲ ਬਣਾਇਆ ਹੋਇਆ ਜੀ, ਦੋਨੋਂ ਦਾ ਹੀ ਬਹੁਤ ਸੋਹਣਾ ਬਣਿਆ ਹੋਇਆ।
ਦੇਖੋ, ਕਿਉਂਕਿ ਇਸੇ ਤਰ੍ਹਾਂ ਦੀ ਆਪਣੀ ਇਸ ਤਰ੍ਹਾਂ ਨਾਲ ਬਾਟਮ ਆਉਂਦੀ ਆ। ਤੇ ਆਪਾਂ ਇਹਦੇ ਨਾਲ ਬਾਟਮ ਜਿਹੜੀ ਲਗਾਈ ਹੋਈ ਆ, ਆਫ ਵਾਈਟ ਕਲਰ ਦੀ ਲਗਾਈ ਹੋਈ ਆ, ਇਸ ਤਰ੍ਹਾਂ ਪਿੰਟੈਕਸ ਵਾਲੀ ਡਿਜ਼ਾਈਨਰ ਬਾਟਮ ਲਗਾਈ ਹੋਈ ਆ। ਤੁਸੀਂ ਕਹੋਗੇ ਤੁਹਾਨੂੰ ਸੇਮ ਇਸ ਤਰ੍ਹਾਂ ਦੀ ਬਾਟਮ ਲਗਾ ਦੇਵਾਂਗੇ ਜੀ, ਤੇ ਨਹੀਂ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਸਾਡੇ ਕੋਲ ਆਲ ਓਵਰ ਸੂਟ ਵੀ ਅਵੇਲੇਬਲ ਹੈਗਾ ਵਿਦ। ਅਗਰ ਤੁਸੀਂ ਇਹ ਵਾਲੀ ਪਿੰਟੈਕਸ ਵਾਲੀ ਬਾਟਮ ਨਹੀਂ ਲਾਈਕ ਕਰਦੇ ਤਾਂ ਆਫ ਵਾਈਟ ਕਲਰ ਦੀ ਪਲੇਨ ਬਾਟਮ ਵੀ ਤੁਹਾਨੂੰ ਅਸੀਂ ਨਾਲ ਲਗਾ ਕੇ ਦੇਵਾਂਗੇ। ਹਾਂਜੀ, ਇਹ ਵਿੱਚ ਡਿਫਰੈਂਸ ਇਹ ਆਏਗਾ, ਤੁਹਾਨੂੰ ਅਸੀਂ ਆਲ ਓਵਰ ਸੂਟ ਦੇ ਪ੍ਰਾਈਸ ਵੀ ਸ਼ੋਅ ਕਰਾਂਗੇ ਤੇ ਅਸੀਂ ਤੁਹਾਨੂੰ matching ਦੇ ਨਾਲ ਵੀ ਸ਼ੋਅ ਕਰ ਦਾਂਗੇ। ਅਗਰ ਤੁਸੀਂ ਸਿੰਪਲ ਪਲੇਨ ਬਾਟਮ ਲਾਉਂਗੇ ਤਾਂ ਉਹਦੇ ਪ੍ਰਾਈਸ ਘੱਟ ਜਾਣਗੇ। ਇਹਦੇ ਨਾਲ ਥੋੜੇ ਜਿਹੇ ਪ੍ਰਾਈਸ, ਇਹਦੇ ਬਾਟਮ ਦੇ ਪ੍ਰਾਈਸ ਜ਼ਿਆਦਾ ਹੁੰਦੇ ਨੇ, ਤਾਂ ਇਹਦੇ ਨਾਲ ਤੁਹਾਨੂੰ ਅਸੀਂ ਸ਼ੋਅ ਕਰ ਦਾਂਗੇ। ਅਗਰ ਤੁਸੀਂ ਪਲੇਨ ਬਾਟਮ ਲਗਾਓਗੇ ਤਾਂ ਤੁਹਾਨੂੰ ਪ੍ਰਾਈਸ ਘੱਟ ਜਾਊਗਾ, ਠੀਕ ਹੈ ਜੀ। ਤੇ ਇਹ ਸੀਗੀ ਇਹਦੇ ਸੂਟ ਦੀ ਲੁੱਕ, ਬਹੁਤ ਸੋਹਣੀ ਆਉਂਦੀ ਹੈ। ਤੁਹਾਡੀ ਚੋਇਸ ਆ, ਤੁਸੀਂ ਆਲ ਓਵਰ ਜਾਂ ਤੁਸੀਂ matching ਜਿੱਦਾਂ ਮਰਜ਼ੀ ਕਰਵਾ ਸਕਦੇ ਹੋ। ਤੇ ਇਸ ਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇ, ਆਪਾਂ ਤੁਹਾਨੂੰ ਦੋਨੋਂ ਕਲਰ ਸ਼ੋਅ ਕਰ ਦਿੰਦੇ ਹਾਂ ਜੀ। ਇੱਕ ਇਹ ਵਾਲਾ ਕਲਰ ਆ ਤੇ ਇੱਕ ਇਹ ਵਾਲਾ। ਇਹ ਵਾਲਾ ਉਹ ਸੇਮ ਕਲਰ ਆ। ਤੁਸੀਂ ਜਿਹੜੀ ਕਰੀਮ ਰੰਗ ਦੀ ਬਾਟਮ ਵੀ ਕਰਵਾ ਸਕਦੇ ਹੋ ਤੇ ਆਲ ਓਵਰ ਵੀ ਤੁਸੀਂ 5 ਮੀਟਰ ਦਾ ਸਾਡੇ ਤੋਂ ਕੱਪੜਾ ਲੈ ਸਕਦੇ ਹੋ। ਤੇ ਆਹ ਦੇਖੋ ਜੀ, ਤੁਹਾਨੂੰ ਐਸਕੇ ਬ੍ਰਾਂਡ ਦੀ ਇਹ ਪ੍ਰੋਪਰ 100% ਕਾਟਨ ਆ ਜਿਹੜੀ ਇਹ ਮਿਲੇਗੀ ਤੁਹਾਨੂੰ। 100% ਕਾਟਨ ਆ ਜੀ, ਬਿਲਕੁਲ ਇਹਦੇ ਵਿੱਚ ਕੋਈ ਗਰਮੀ ਨਹੀਂ ਆਏਗੀ ਤੁਹਾਨੂੰ। ਤਾਂ ਆਪਾਂ ਇਹ ਵੀ ਬਾਟਮ ਲਗਾ ਸਕਦੇ ਹਾਂ ਆਫ ਵਾਈਟ ਕਲਰ ਦੀ, ਤੇ ਸੇਮ ਹੀ ਆਪਾਂ ਇਹਦੇ ਨਾਲ ਵੀ ਲਗਾ ਸਕਦੇ ਹਾਂ ਇਸ ਤਰ੍ਹਾਂ। ਇਹ ਵਾਲਾ ਜਿਹੜਾ ਸ਼ੇਡ ਆ ਉਹ ਮਹਿੰਦੀ ਮਸਟਰਡ ਜਿਹਾ ਸ਼ੇਡ ਆ, ਮਹਿੰਦੀ ਗ੍ਰੀਨ ਜਿਹਾ, ਤੇ ਬਹੁਤ ਸੋਹਣਾ ਤੇ ਪਿਆਰਾ ਜੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ, ਲਾਈਨਿੰਗ ਦੀ ਨੀਡ ਇਹਨਾਂ ਸੂਟਾਂ ਦੇ ਥੱਲੇ ਨਹੀਂ ਹੈਗੀ। ਪ੍ਰਿੰਟ ਵੀ ਬਹੁਤ ਸੋਹਣੇ ਤੇ ਬਰੀਕ ਨੇਗੇ ਜੀ। ਤੇ ਹੋਪਫੁਲੀ ਤੁਹਾਨੂੰ ਅੱਜ ਦੀ ਕਲੈਕਸ਼ਨ ਬਹੁਤ ਸੋਹਣੀ ਲੱਗੀ ਹੋਏਗੀ। ਤੁਸੀਂ ਸਾਡੇ ਕੋਲੋਂ ਪ੍ਰੀਵੀਅਸ ਵੀਡੀਓ ਦੇਖ ਕੇ ਉਹਨਾਂ ਤੋਂ ਵੀ ਸੂਟ ਮੰਗਵਾ ਸਕਦੇ ਹੋ, ਕਿਉਂਕਿ ਸਮਰ ਦੇ ਰਿਲੇਟਡ ਬਹੁਤ ਸਾਰੀ ਕਲੈਕਸ਼ਨ ਆਪਾਂ ਡੇ ਟੂ ਡੇ ਸ਼ੇਅਰ ਕਰ ਰਹੇ ਹਾਂ। ਲਗਭਗ ਹਰ ਥਰਡ ਡੇ ਆਪਣੀ ਵੀਡੀਓ ਆਉਂਦੀ ਹੈ ਜੀ। ਤੇ ਬਾਕੀ ਤੁਸੀਂ ਇੰਸਟਾਗ੍ਰਾਮ ਤੇ ਦੇਖ ਸਕਦੇ ਹੋ, ਸਾਨੂੰ ਉੱਥੋਂ ਫੋਲੋ ਕਰ ਸਕਦੇ ਹੋ, ਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੋਵੇਗਾ ਜੀ, ਤੁਸੀਂ WhatsApp ਕਰ ਸਕਦੇ ਹੋ। ਤੇ ਜਿਹੜੀਆਂ ਬਾਹਰ ਵਾਲੀਆਂ ਭੈਣਾਂ ਦਾ ਕੋਈ ਵੀ ਆਰਡਰ ਚੱਲਦਾ, ਅਗਰ ਤੁਸੀਂ ਸੂਟ ਐਡ ਅਪ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਵੀ ਇਹ ਸੂਟ ਰੈਡੀ ਮਿਲ ਜਾਣਗੇ ਜੀ ਤੁਹਾਨੂੰ ਵੀ। ਤਾਂ ਬਹੁਤ ਸੋਹਣੇ ਸੂਟ ਨੇ ਜੀ, ਤੇ ਤੁਹਾਡੇ ਘਰ ਤੱਕ ਸ਼ਿਪਿੰਗ ਜਿਹੜੀ ਅਵੇਲੇਬਲ ਹੈਗੀ। Thank you so much. ਸਤਿ ਸ਼੍ਰੀ ਅਕਾਲ ਜੀ।